ਸੰਗਰੂਰ ਤੋਂ ਬੇहद ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਰਅਸਲ ਸੰਗਰੂਰ ਦੇ ਵਿੱਚ ਬੀਤੇ ਦਿਨੀ ਇੱਕ ਕਥਾਵਾਚਕ ਦੇ ਉੱਤੇ ਫਾਇਰਿੰਗ ਦੀ ਖਬਰ ਸਾਹਮਣੇ ਆਈ ਸੀ ਜਿੱਥੇ ਹਨ ਪਛਾਤੇ ਨੌਜਵਾਨਾਂ ਦੇ ਵੱਲੋਂ ਕਥਾਵਾਚਕ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ ਫਾਇਰਿੰਗ ਕੀਤੀ ਗਈ ਗ੍ਰਿਮਤੇ ਰਹੀ ਹੈ ਕਿ ਇਸ ਪੂਰੇ ਹਮਲੇ ਦੇ ਵਿੱਚ ਕਥਾਵਾਚਕ ਬਾਲਬਾਲ ਬਚ ਗਿਆ ਪਰ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਕੀਤੀ ਗਈ ਤਾਂ ਮਾਮਲੇ ਦੇ ਵਿੱਚ ਅਜਿਹੇ ਤੱਥ ਨਿਕਲੇ ਜਿਸ ਦੇ ਨਾਲ ਪੁਲਿਸ ਮੁਲਾਜ਼ਮਾਂ ਸਮੇਤ ਇਸ ਸਮੇਂ ਪੂਰਾ ਪੰਜਾਬ ਹੈਰਾਨ ਹੈ ਦਰਅਸਲ ਪੁਲਿਸ ਸੁਰੱਖਿਆ ਲੈਣ ਦੇ ਲਈ ਕਥਾਵਾਚਕ ਦੇ ਵੱਲੋਂ ਖੁਦ ਹੀ ਇਹ ਹਮਲਾ ਕਰਵਾਇਆ ਗਿਆ ਸੀ ਜੀ ਹਾਂ ਠੀਕ ਸੁਣਿਆ ਤੁਸੀਂ ਤਾਂ ਜੋ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ ਕਿ ਕਥਾਵਾਚਕ ਦੇ ਵੱਲੋਂ ਪੁਲਿਸ ਸੁਰੱਖਿਆ ਲੈਣ ਦੇ ਲਈ ਇਹ ਕਦਮ ਜਿਹੜਾ ਚੁੱਕਿਆ ਗਿਆ ਸੀ ਉਸੇ ਵੱਲੋਂ 1.5 ਲੱਖ ਰੁਪਏ ਦੇ ਵਿੱਚ ਸ਼ੂਟਰ ਜਿਹੜਾ ਨੇ ਹਾਇਰ ਕੀਤੇ ਗਏ ਜਦਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਣੀਆਂ ਸੀ ਪਰ ਇਸ ਗੱਲ ਦਾ ਧਿਆਨ ਰੱਖਣਾ ਸੀ ਕਿ ਕੋਈ ਗੋਲੀ ਜਿਹੜੀ ਆ ਉਹ ਕਥਾਵਾਚਕ ਦੇ ਨਾ ਛੂ ਸਕੇ ਤਾਂ ਉਹਨਾਂ ਦੇ ਵੱਲੋਂ ਜੇ ਹੈ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਕਥਾਵਾਚਕ ਦੇ ਉੱਤੇ ਜਿਹੜਾ ਗੋਲੀਆਂ ਚਲਾਈਆਂ ਗਈਆਂ ਪਰ ਗਰੀਮਤ ਰਹੀ ਕਿ ਗੋਲੀ ਜਿਹੜੀ ਆ ਉਹ ਕਿਸੇ ਦੇ ਨਾਲ ਜਾਣੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਪਰ ਇਸ ਦੇ ਵਿੱਚ ਹੀ ਜੋ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 48 ਘੰਟੇ ਦੇ ਵਿੱਚ ਵਿੱਚ ਉਹਨਾਂ ਨੇ ਪੂਰਾ ਮਾਮਲਾ ਜਿਹੜਾ ਹੈ ਉਹ ਪੂਰਾ ਪੜਤਾਲ ਕਰਦੇ ਹੋਏ ਜਿਹੜਾ ਇਸ ਦੇ ਵਿੱਚ ਗੁੱਥੀ ਜਿਹੜੀ ਉਹ ਸੁਲਝਾ ਲਈ ਗਈ ਹੈ ਤੇ ਨਾਲ ਦੀ ਨਾਲ ਪੁਲਸਾ ਕਹਿਣਾ ਹੈ ਕਿ 50000 ਰੁਪਏ ਦੀ ਅਦਾਇਗੀ ਜਿਹੜੀ ਹੈ ਉਹ ਸ਼ੂਟਰਾਂ ਨੂੰ ਕਰ ਦਿੱਤੀ ਗਈ ਸੀ ਤੇ 1 ਲੱਖ ਰੁਪਏ ਦੀ ਅਦਾਇਗੀ ਜਿਹੜੀ ਹੈ ਉਹ ਪੁਲਸ ਸੁਰੱਖਿਆ ਮਿਲਣ ਤੋਂ ਬਾਅਦ ਕੀਤੀ ਜਾਣੀ ਸੀ ਪਰ ਉਸ ਤੋਂ ਪਹਿਲਾਂ ਹੀ ਪੁਲਸ ਵੱਲੋਂ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰਦੇ ਹੋਏ ਜਿਹੜਾ ਸਿਰੇ ਚੜ੍ਹਤਾ ਗਿਆ ਤੇ ਸਾਰੇ ਸ਼ੂਟਰ ਜਿਹੜਾ ਨੇ ਉਹ ਕਾਬੂ ਕਰ ਲਏ ਗਏ ਨੇ ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਥਾਵਾਚਕ ਜਿਸ ਦੇ ਵੱਲੋਂ ਇਹ ਪੂਰਾ ਪਲਾਨ ਤਿਆਰ ਕੀਤਾ ਗਿਆ ਸੀ ਉਹ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਹੈ ਪੁਲਸ ਉਸ ਦੀ ਭਾਲ ਦੇ ਵਿੱਚ ਵੀ ਲੱਗੀ ਹੋਈ ਹੈ ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਕੀ ਕੁਝ ਕਹਿ ਰਹੇ ਨੇ ਇੱਕ ਵਾਰੀ ਉਹ ਵੀ ਸੁਣ ਲੈਣੇ ਜੀ ਇੱਕ ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ 29 ਜੁਲਾਈ 2025 ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੀਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ ਜਿਹੜਾ ਕਾਲਰ ਸੀ ਵਿਕਟਮ ਉਹਦਾ ਨਾਮ ਸੀਗਾ ਮਿਲਨ ਜੋਤ ਸਿੰਘ ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜੀ ਸੀ ਜਿਸ ਤੇ ਵਿੱਚ ਇੱਕ ਫਾਇਰ ਆਮ ਤੋਂ ਗੋਲੀ ਵਜੀ ਹੋਈ ਸੀ ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਜ਼ਾ ਕੀਤਾ ਗਿਆ ਉਸ ਤੋਂ ਬਾਅਦ ਐਫ ਆਈ ਆਰ ਨੰਬਰ 70 ਦਰਜ ਕੀਤੀ ਗਈ ਪੁਤਾਣਾ ਸ਼ੇਰਪੁਰ ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ ਐਸ ਪੀ ਡੀ ਡੀ ਐਸ ਪੀ ਤੁਰੀ ਇੰਜਜ ਸੀਆਈਏ ਨੇ ਦੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ ਟੈਕਨੀਕਲੀ ਐਸ ਵੈਲ ਐਸ ਹਿਊਮਨ ਇੰਟ ਦੇ ਰਾਹੀਂ ਇਹਨਾਂ ਨੇ ਇਹ ਰੇਸ ਤਫਤੀਸ਼ ਕੀਤੀ ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨ ਜੋਤ ਸੀ ਜੋ ਵਿਕਟਮ ਸੀ ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਆਰਕੈਸਟ੍ਰੇਟ ਕਰਾਇਆ ਇਹ ਸਾਰਾ ਢੋਂਗ ਰਚਿਆ ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦੀ ਦਾ ਅਰੈਸ ਦਾ ਇਸ ਮੁਕਦਮੇ ਵਿੱਚ ਅਰੈਸਟ ਪਾਇਆ ਤੇ ਉਹਨਾਂ ਦਾ ਨਾਮ ਹੈ ਇਕ ਅਚਲ ਸਿੰਘਲਾ ਉਰਫ ਲੱਕੀ ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈ ਕ ਪਿਊਸ਼ ਗੁਪਤਾ ਉਫ ਛੋਟੂ ਜੋ ਮੁਕਸਰਦਾ ਰਹਿਣ ਵਾਲਾ ਹੈ ਮਨੀਸ਼ ਕੁਮਾਰ ਉਰਫ ਟੀਟੂ ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ ਜੋ ਮੋਹੱਲੀ ਦਾ ਜ਼ਿਲ੍ਹਾ ਐਸਐਸ ਨਗਰ ਦਾ ਰਹਿਣ ਵਾਲਾ ਹੈ ਇਹ ਜੋ ਜਸਵਿੰਦਰ ਸਿੰਘ ਹੈ ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਘਰ ਦੇ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰ ਆਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ ਆ ਰਿਕਵਰੀ ਵਿੱਚ ਇੱਕ ਜਿਹੜੀ ਸਿਆਸਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ ਜੋ ਇੱਕ ਪਿਸਟਲ ਬੱਤੀ ਬੋਰ ਦਾ ਇੱਕ ਦੋ ਲਾਈਵ ਕੈਟਰਜਸ ਅਤੇ 50000 ਰੁਪਏ ਜੋ ਇਹਨਾਂ ਨੇ ਮੋਨੀਟਰੀ ट्रांजैक्शन ਕੀਤੀ ਸੀ ਉਹ ਇਹਦੇ ਵਿੱਚ ਰਿਕਵਰ ਹੋਇਆ ਮਿਲਨ ਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ ਸਾਰਿਆਂ ਨੂੰ ਅਸੀਂ ਉਸੇ ਮੁਕਦਮੇ ਵਿੱਚ ਨਾਮਜ਼ਦ ਕੀਤਾ ਤੇ ਇਹਦੇ ਵਿੱਚ ਅੱਗੇ ਤਫਤੀਸ਼ ਚੱਲੀ ਹੈ ਜਿੱਥੇ ਕਿ ਇੱਕ ਰਿਸ਼ਤੇਦਾਰ ਜਿੱਤੇ ਬਾਕੀ ਦੇ ਜਿਹੜੇ ਹੈਗੇ ਨੇ ਉਹ ਕੌਣ ਨੇ ਜੀ ਕਿ ਉਹ ਫੁੱਟਰ ਨੇ ਜਾਂ ਕੋਈ ਉਹ ਖਾਨਾ ਕੋਈ ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਉਹ ਜੀ ਕੋਈ ਪੇਸ਼ੇਵਰ ਕ੍ਰਿਮੀਨਲ ਨਹੀਂ ਹੈ ਇਨਾਂ ਦਾ ਕਿਵੇਂ ਇਹਨਾਂ ਇਹ ਟੱਚ ਵਿੱਚ ਆਏ ਉਹ ਲੋਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਚੰਡੀਗੜ੍ਹ ਤੋਂ ਇੱਕ ਬਠਿੰਡੇ ਤੋਂ ਤੇ ਇੱਕ ਮੁਕਸਰ ਤੋਂ ਨੇ ਕਿ ਉਹਨਾਂ ਦਾ ਆਪਸ ਕੀ ਕਨੈਕਸ਼ਨ ਹੈ ਤੇ ਇਸ ਦੇ ਵਿੱਚ ਉਹ ਕਿਵੇਂ ਇਨਵੋਲਵ ਹੋਏ ਆਫਕੋਰਸ ਮੋਨਿਟਰੀ ट्रांजैक्शन ਤਾਂ ਸੀ ਬਟ ਇਸ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਟੱਚ ਕਿਵੇਂ ਹੋਇਆ ਇਸ ਦੇ ਬਾਰੇ ਹਾਲੇ ਤਫ਼ਤੀਸ਼ ਜਾਰੀ ਹੈ ਜਿਹੜੀ ਗੱਲ ਨੂੰ ਤਾਂ ਸ਼ਾਰਟ ਕੀਤਾ ਗਿਆ ਜੀ ਕਿ ਉਹ ਰੈਸੈਂਸੀ ਹੈ ਜੀ ਜਾਂ ਉਹ ਵੀ ਕੋਈ ਨਜਾਇਜ਼ ਅਸਲੇ ਤੋਂ ਕੀਤਾ ਗਿਆ ਜੀ ਨਾ ਜੀ ਉਹ ਨਜਾਇਜ਼ ਹੀ ਹੈਗਾ ਜਿਸ ਤੋਂ ਇਹਨਾਂ ਵੱਲੋਂ ਸ਼ਾਰਟ ਕੀਤਾ ਗਿਆ ਹੈਗਾ ਉਹ ਜੀ ਇੱਕ ਇੱਕ ਕਥਾਵਾਚਕ ਨੇ ਜੀ ਸਿਰਫ ਇੱਕ ਸਕਿਉਰਟੀ ਲੈਣ ਤੇ ਤੁਹਾਡੇ ਮਾਰ ਪਰ ਖਸਵਾ ਜੋ ਜਿਹੜੀ ਸਾਰਾ ਗੇਮ ਜੀ ਬਿਲਕੁਲ ਸਾਰਾ ਇਹਨਾਂ ਨੇ ਜਿਹੜਾ ਇਹ ਸਾਰਾ ਕੁਝ ਢੋਂਗ ਰਚਿਆ ਵੀ ਹੈ ਜੀ ਇਸ ਦੇ ਵਿੱਚ ਇਹਨਾਂ ਨੇ 1.5 ਲੱਖ ਰੁਪਏ ਦਾ ਮਤਲਬ ਪਹਿਲਾਂ ਤੋਂ ਐਗਰੀਮੈਂਟ ਕੀਤਾ ਸੀਗਾ ਕਿ ਅਸੀਂ ਇੰਨਾ ਪੈਸਾ ਦੇਵਾਂਗੇ ਜਦੋਂ ਇਹ ਸਾਰਾ ਹੋ ਜਾਏਗਾ ਤੇ ਉਹਦੇ ਵਿੱਚੋਂ ਜੋ ਇਹ 50000 ਰੁਪਏ ਦਿੱਤੇ ਸੀ ਉਹ ਅਸੀਂ ਰਿਕਵਰ ਕਰ ਲੈਣੇ ਹੈ 1.5 ਲੱਖ ਰੁਪਏ ਨਹੀਂ ਜੀ ਇਹ ਨਹੀਂ ਬਚ ਲਿਆ ਕਿਉਂਕਿ ਜੋ ਮਿਲਨ ਜੋਤ ਨੇ ਉਹ ਖੁਦ ਫਰਾਰ ਨੇ ਜੋ ਉਹਨਾਂ ਨੂੰ ਲੱਗਿਆ ਕਿ ਜਦੋਂ ਤਫਤੀਸ਼ ਚੱਲ ਰਹੀ ਸੀ ਤੇ ਉਹਦੇ ਵਿੱਚ ਜਦੋਂ ਕੁਝ ਕੁਐਸਚਨਸ ਦੇ ਵਿੱਚ ਉਹ ਖੁਦ ਹੀ ਉਲਝ ਗਏ ਤਾਂ ਜਦੋਂ ਸਾਡੀ ਟੀਮਸ ਜਾ ਕੇ ਪਿੱਛੇ ਰੇਡ ਕਰਨ ਗਈਆਂ ਸੀ ਤੇ ਉਹ ਪਿੱਛੋਂ ਖਿਸਕ ਗਏ ਤੇ ਹਲੇ ਉਹ ਫਰਾਰ ਨੇ 48 ਘੰਟਿਆਂ ਦੇ ਵਿੱਚ ਹੀ ਕੁੱਝ ਨੇ ਸਹੀ ਮਾਮਲਾ ਜੀ ਬਹੁਤ ਵੱਡੀ ਇਹ ਸਫਲਤਾ ਹੈ ਕਿਉਂਕਿ ਬੜੀ ਸਾਰੀ ਇੰਪੋਰਟੈਂਟ ਡਿਊਟੀਆਂ ਵੀ ਚੱਲ ਰਹੀਆਂ ਸੀ ਨਾਲ ਹੋਰ ਵੀ ਬੜੇ ਰੁਝੇਵੇਂ ਸੀ ਬਟ ਪੁਲਿਸ ਨੇ ਇਸ ਨੂੰ ਪਹਿਲ ਦੇ ਆਧਾਰ ਤੇ ਕਰੈਕ ਕੀਤਾ ਇਸ ਕੇਸ ਨੂੰ ਤੇ ਜੋ ਵੀ ਇਹ ਕੋਈ ਗਲਤ ਕੰਮ ਐ ਕਰ ਰਿਹਾ ਹੈਗਾ ਕਿਸੇ ਨੂੰ ਕੋਈ ਸੁਰੱਖਿਆ ਦੀ ਹੈ ਕੋਈ ਜੈਨੂਇਨ ਲੋਡ ਹੈ ਉਹਦੇ ਵਾਸਤੇ ਅਸੀਂ ਹਾਜ਼ਰ ਆ ਲੇਕਿਨ ਅਗਰ ਕੋਈ ਵੀ ਇੰਜ ਕਰਦਾ ਹੈ ਤਾਂ ਇਹ ਸਾਰੇ ਸਿਸਟਮ ਨਾਲ ਸਾਰੀ ਸੋਸਾਇਟੀ ਨਾਲ ਇੱਕ ਖਿਲਵਾੜ ਕਰਨ ਦੇ ਬਰਾਬਰ ਹੈ ਜਿਸ ਨੂੰ ਅਸੀਂ ਬਖਸ਼ਾਂਗੇ ਨਹੀਂ ਜੀ ਬਿਲਕੁਲ ਨਹੀਂ ਜੀ ਨਹੀਂ ਜੀ ਇਹਨੇ ਬਸ ਖੁਦ ਇਹਨੇ ਪਹਿਲਾਂ ਵੀ ਇੱਕ ਦੋ ਵਾਰ ਕਿਤੇ ਲੋਕਲੀ ਜ਼ਾਹਿਰ ਕੀਤਾ ਸੀ ਕਿ ਇਸ ਨੂੰ ਸਿਕਿਉਰਿਟੀ ਦੀ ਲੋੜ ਹੈ ਕਿ ਨੂੰ ਥ੍ਰੈਟ ਮਹਿਸੂਸ ਹੁੰਦਾ ਹੈ ਲੇਕਿਨ ਉਸਨੇ ਉਸ ਤੋਂ ਬਾਅਦ ਇਹ ਚੀਜ਼ ਖੁਦ ਹੀ ਆਰਕੇਸਟ੍ਰੇਟ ਕਰਵਾ ਲਈ ਜਦੋਂ ਜੀ ਅਸੀਂ ਇਸ ਨੂੰ ਕਰ ਲਾਂਗੇ ਹਿਰਾਸਤ ਵਿੱਚ ਲੈ ਲਾਂਗੇ ਫਿਰ ਉਸ ਤੋਂ ਬਾਅਦ ਹੋਰ ਡਿਟੇਲ ਸਾਹਮਣੇ ਆਣਗੀਆਂ ਸਰ ਇਸ ਦੇ ਸਾਹਮਣੇ ਦਾ ਕੋਈ ਪਹਿਲਾ ਕੇਸ ਹੈ ਜੇ ਇਸ ਤਰ੍ਹਾਂ ਦੇ ਆਪ ਪੁਲਿਸ ਸਾਹਮਣੇ ਆ ਰਹੇ ਨੇ ਇਸ ਤਰ੍ਹਾਂ ਸਿਕਿਉਰਟੀ ਲੈਂਡ ਲੈਂਡ ਦੀ ਗੱਲ ਕਰ ਰਹੇ ਨੇ ਨਹੀਂ ਜੀ ਇਹ ਐਜੇ ਕੇਸ ਪਹਿਲਾਂ ਵੀ ਸਾਹਮਣੇ ਆਏ ਨੇ ਲੇਕਿਨ ਇਹ ਜਿਹੜਾ ਆਪਾਂ ਕਵਾਂਗੇ ਕਿ ਇੱਕ ਐਕਸਟ੍ਰੀਮ ਕੈਟੇਗਰੀ ਦਾ ਹੈ ਜਿਸ ਤੇ ਕਿਸ ਨੇ ਵੱਟ ਚੜ ਕੇ ਐ ਕਰਵਾ ਕੇ ਪੂਰਾ ਡਰਾਮਾ ਰਚਿਆ